Welcome to ਜੀ ਅਨਦਰ ਵੀਡੀਓ। ਅੱਜ ਮੈਂ ਪਹੁੰਚਿਆ Gurudwara Tibbi Sahib, ਸ੍ਰੀ ਮੁਕਤਸਰ ਸਾਹਿਬ ਵਿਖੇ ਸਥਿਤ ਹੈ। Gurudwara Tibbi Sahib ਦਾ ਇਤਿਹਾਸ, ਜਦ Guru Gobind Singh Ji ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਆਏ ਸੀ ਤਾਂ ਉਹ ਇਸ ਜਗ੍ਹਾ 'ਤੇ ਸਭ ਤੋਂ ਪਹਿਲਾਂ ਰੁਕੇ ਸੀ। ਟਿੱਬਾ ਹੁੰਦਾ ਸੀ ਪਹਿਲਾਂ। ਸੋ ਅੱਗੇ ਦਾ ਇਤਿਹਾਸ ਸਾਰਾ ਗੁਰਦੁਆਰਾ ਸਾਹਿਬ ਦਾ ਇਸ ਵੀਡੀਓ ਵਿੱਚ ਕਵਰ ਕਰਾਂਗੇ, ਦਿਖਾਵਾਂਗੇ। ਅਤੇ ਦੋ ਗੁਰਦੁਆਰਾ ਸਾਹਿਬ ਇੱਥੇ ਹੋਰ ਸਥਿਤ ਹੈ, ਰਕਾਬ ਸਾਹਿਬ ਗੁਰਦੁਆਰਾ ਅਤੇ ਗੁਰਦੁਆਰਾ ਦਾਤਨਸਰ ਸਾਹਿਬ। ਦੋਨੋਂ ਇਹਦੇ ਬਿਲਕੁਲ ਇੱਕ ਦੋ ਕਿਲੋਮੀਟਰ ਦੇ ਫਾਸਲੇ 'ਤੇ ਨਜ਼ਦੀਕ ਹੈ। ਅਤੇ ਚਲੋ ਆਪਾਂ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੱਸਦਾ ਗੁਰਦੁਆਰਾ ਸਾਹਿਬ ਬਾਰੇ, ਇਹਨਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਅਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਸੋ ਚਲੋ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। Gurudwara Tibbi Sahib ਸ੍ਰੀ ਮੁਕਤਸਰ ਸਾਹਿਬ। ਇਹ ਗੁਰਦੁਆਰਾ ਸਾਹਿਬ ਦੀ ਮੇਨ ਬਿਲਡਿੰਗ ਹੈ। ਇਹ ਇਤਿਹਾਸਿਕ ਇੱਥੇ ਵਣ ਹੈ, ਜਿਹੜਾ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿੱਚ ਵੀ ਆਪਾਂ ਇੱਕ ਵਣ ਦੇਖਿਆ ਸੀ। ਉਹ ਇਤਿਹਾਸਕ ਵਣ ਸੀ ਜਿੱਥੇ Guru Gobind Singh Ji ਨੇ ਆਪਣੇ ਘੋੜੇ ਨੂੰ ਬੰਨ੍ਹਿਆ ਸੀ, ਅਤੇ ਇੱਥੇ ਵੀ ਇਹ ਵਣ ਮੌਜੂਦ ਹੈ ਉਸ ਟਾਈਮ ਦਾ ਜਦੋਂ ਇੱਥੇ ਟਿੱਬਾ ਹੁੰਦਾ ਸੀ ਇੱਕ ਬਹੁਤ ਵੱਡਾ, ਜਿੱਥੇ Guru Gobind Singh Ji ਨੇ ਆਪਣਾ ਆਸਣ ਲਗਾਇਆ ਸੀ। ਜਦੋਂ ਅੱਗੇ ਤੋਂ ਆਏ ਸੀ, ਖਿਦਰਾਣੇ ਦੀ ਢਾਬ 'ਚ ਐਂਟਰ ਹੁੰਦੇ ਸੀ, ਮੁਕਤਸਰ ਸਾਹਿਬ 'ਚ ਆਏ ਸੀ, ਤਾਂ ਸਭ ਤੋਂ ਪਹਿਲਾਂ ਇਸ ਸਥਾਨ 'ਤੇ ਰੁਕੇ ਸੀ। ਇਸ ਟਿੱਬੇ 'ਤੇ ਉਹਨਾਂ ਨੇ ਆਪਣਾ ਆਸਣ ਲਾਇਆ ਸੀ, ਜੋ ਹੁਣ ਅੱਜ ਦੇ ਟਾਈਮ 'ਚ ਇਸ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਮੌਜੂਦ ਹੈ।
ਗੁਰਦੁਆਰਾ ਸਾਹਿਬ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਹੈ ਅਤੇ ਬਹੁਤ ਹੀ ਜਗ੍ਹਾ ਹੈ ਜੋ ਗੁਰਦੁਆਰਾ ਸਾਹਿਬ ਦੀ ਕਵਰ ਕੀਤੀ ਹੋਈ ਹੈ। ਬਹੁਤ ਹੀ ਖੁੱਲ੍ਹਾ ਅਤੇ ਸ਼ਾਨਦਾਰ ਤਰੀਕੇ ਦਾ ਵਧੀਆ ਬਣਿਆ ਹੋਇਆ ਹੈ। ਇਸ ਜਗ੍ਹਾ ਤੋਂ ਦੇਖੀਏ ਤਾਂ ਗੁਰਦੁਆਰਾ ਸਾਹਿਬ ਦੀ ਮੇਨ ਬਿਲਡਿੰਗ ਬੈਕ ਸਾਈਡ ਤੋਂ ਇਸ ਤਰ੍ਹਾਂ ਦਾ ਦਿਸਦਾ ਹੈ। ਉਹ ਜੋ ਸਾਹਮਣੇ ਦਰਵਾਜ਼ਾ ਦਿਸ ਰਿਹਾ, ਉਹ ਇੱਕ ਹੀ ਦਰਵਾਜ਼ਾ ਹੈ ਗੁਰਦੁਆਰਾ ਸਾਹਿਬ 'ਚ ਐਂਟਰ ਹੋਣ ਦਾ, ਅਤੇ ਉੱਥੋਂ ਐਂਟਰ ਹੋ ਕੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਸਕਦੇ ਹਨ। ਇਹ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੈਂਸ ਹੈ ਅਤੇ ਇਹ ਉਹ ਇਤਿਹਾਸਕ ਬਾਣਾ ਹੈ ਜਿੱਥੇ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਟਾਈਮ ਦਾ ਬਾਣਾ ਹੈ, ਉਸ ਟਾਈਮ ਦਾ ਇਹ ਜੋ ਪਹਿਲਾਂ ਇੱਥੇ ਇਹ ਟਿੱਬਾ ਮੌਜੂਦ ਸੀ, ਜਿਹੜਾ ਬਹੁਤ ਹੀ ਜ਼ਿਆਦਾ ਉੱਚਾ ਸੀ, ਜਿਸ 'ਤੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਆਸਣ ਲਗਾ ਕੇ ਸਾਰਾ ਅੱਗੇ ਦਾ ਲੜਾਈ ਦਾ ਸਾਰਾ ਜੋ ਮੇਨ ਸੀ ਉਹ ਇੱਥੋਂ ਹੀ ਗੁਰੂ ਗੋਬਿੰਦ ਸਿੰਘ ਜੀ ਦੇਖਦੇ ਸਨ।
ਇਤਿਹਾਸ Gurudwara Tibbi Sahib. ਜਦ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਵਿਖੇ, ਪਹਿਲਾਂ ਸ੍ਰੀ ਮੁਕਤਸਰ ਸਾਹਿਬ ਦਾ ਨਾਮ ਸੀ ਖਿਦਰਾਣੇ ਦੀ ਢਾਬ, ਭਾਈ ਦਾਨ ਸਿੰਘ ਦੀ ਸਲਾਹ ਤੇ ਬੇਨਤੀ ਤੇ ਇੱਥੇ ਪਹੁੰਚੇ ਤਾਂ ਉੱਚਾ ਟਿੱਬਾ ਸੀ। ਇਸ ਟਿੱਬੇ ਉੱਤੇ ਗੁਰੂ ਜੀ ਨੇ ਆਪਣਾ ਆਸਣ ਲਗਾਇਆ। ਜਦ ਖਿਦਰਾਣੇ ਦੀ ਢਾਬ ਉੱਤੇ ਜੰਗ ਚੱਲ ਰਹੀ ਸੀ, ਜੰਗ ਕਰ ਰਹੇ ਸਨ, ਤਾਂ ਸਤਿਗੁਰਾਂ ਨੇ ਇਸ ਜਗ੍ਹਾ ਤੋਂ ਹੀ ਤੁਰਕਾਂ ਤੇ ਫੌਜਾਂ ਤੇ ਤੀਰਾਂ ਦਾ ਮੀਂਹ ਵਰਾਇਆ ਵਰਸਾਇਆ, ਜੋ ਔਰੰਗਜ਼ੇਬ ਦੀ ਫੌਜ ਸੀ ਤੇ ਜੋ ਜਰਨੈਲ ਵਜ਼ੀਰ ਖਾਂ ਲੈ ਕੇ ਆਇਆ ਸੀ, ਤੇ ਆਖਰੀ ਫੈਸਲਾ ਕੁੰਨ ਜੰਗ ਕਰਕੇ ਜਿੱਤ ਪ੍ਰਾਪਤ ਕੀਤੀ। ਤੇ ਇਹ ਸਤਿਗੁਰਾਂ ਦਾ ਜਿੱਤ ਦਾ ਸਥਾਨ ਹੈ। ਤੇ ਇਸ ਇੱਥੋਂ ਸਤਿਗੁਰ ਜੀ ਖਿਦਰਾਣੇ ਦੀ ਢਾਬ ਪਹੁੰਚੇ ਤੇ ਸਿੰਘਾਂ ਦੀ ਮਹਾਨ ਕੁਰਬਾਨੀ ਦੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਤੇ ਵਰ ਬਖਸ਼ਿਸ਼ ਕੀਤੇ। ਇਹ ਹੈ ਜੀ Gurudwara Tibbi Sahib ਦੀ ਅੰਦਰੂਨੀ ਬਿਲਡਿੰਗ।
ਅਤੇ ਇਹ ਆ ਗਿਆ ਜੀ ਉਸ ਸਮੇਂ ਦਾ ਇਤਿਹਾਸਿਕ ਵਣ, ਜਦ Guru Gobind Singh Ji ਇੱਥੇ ਆਏ ਸੀ ਤਾਂ ਇਹ ਵਣ ਉਸ ਟਾਈਮ ਮੌਜੂਦ ਸੀ। ਕਿੰਨੀਆਂ ਹੀ ਸਦੀਆਂ ਬੀਤ ਗਈਆਂ ਇਸ ਵਣ ਨੂੰ, ਇਸ ਦਰੱਖਤ ਦੀ ਹਾਲੇ ਤੱਕ ਵੀ ਉਮਰ ਕਿੰਨੀ ਜ਼ਿਆਦਾ ਹੈ, ਹਾਲੇ ਤੱਕ ਵੀ ਇਹ ਦਰੱਖਤ ਹਰਾ ਭਰਾ ਖੜ੍ਹਾ ਹੋਇਆ। ਇਹ ਸੀ ਜੀ ਗੁਰਦੁਆਰਾ ਟਿੱਬੀ ਸਰ ਸਾਹਿਬ, ਜਿੱਥੇ ਗੁਰੂ ਸਾਹਿਬ ਰੁਕੇ ਸੀ। ਹੁਣ ਚੱਲਦੇ ਹਾਂ ਆਪਾਂ ਰਕਾਬਸਰ ਸਾਹਿਬ ਵੱਲ।
ਇਹ ਆ ਜੀ Gurudwara Rakabhsar Sahib, ਜਿਹੜਾ ਬਿਲਕੁਲ ਗੁਰਦੁਆਰਾ ਟਿੱਬੀ ਸਰ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਗੁਰਦੁਆਰਾ ਟਿੱਬੀ ਸਾਹਿਬ ਦੇ ਬਿਲਕੁਲ ਸਾਹਮਣੇ ਸਥਿਤ ਹੈ Gurudwara Rakabhsar Sahib. ਇਸ ਗੁਰਦੁਆਰਾ ਸਾਹਿਬ ਦਾ ਵੀ ਇਤਿਹਾਸ ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆਪਾਂ ਅੰਦਰ ਜਾ ਕੇ ਦੇਖਦੇ ਹਾਂ।
ਇਸ ਗੁਰਦੁਆਰਾ ਸਾਹਿਬ ਵਿੱਚ ਉਹ ਰਕਾਬ ਵੀ ਮੌਜੂਦ ਹੈ ਜੋ ਅੱਗੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿ ਜਦ ਗੁਰੂ ਸਾਹਿਬ ਜੀ ਇੱਥੋਂ ਅੱਗੇ ਜਾਂਦੇ ਸੀ ਤਾਂ ਘੋੜੇ ਦੀ ਰਕਾਬ ਟੁੱਟ ਗਈ ਸੀ ਅਤੇ ਉਹ ਰਕਾਬ ਇਸ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਹੈ, ਜੋ ਅੱਗੇ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ।
Gurudwara Rakabhsar Sahib ਦਾ ਇਹ ਐਂਟਰੈਂਸ ਗੇਟ ਆ ਜੀ। ਇਹਦੇ ਜਿਵੇਂ ਇਸ ਗੇਟ ਰਾਹੀਂ ਐਂਟਰ ਹੋਇਆ ਤੇ ਇਹਦੇ ਸਾਹਮਣੇ ਉਹ ਤੁਹਾਨੂੰ ਖੰਡਾ ਸਾਹਿਬ ਦਿਖ ਰਿਹਾ, ਉਹ ਨਿਸ਼ਾਨ ਸਾਹਿਬ ਦਿਸ ਰਿਹਾ, ਤੇ ਉਹਦੇ ਉੱਥੇ ਗੁਰਦੁਆਰਾ ਟਿੱਬੀ ਸਾਹਿਬ ਮੌਜੂਦ ਹੈਗਾ ਤੇ ਉਹਦੇ ਬਿਲਕੁਲ ਸਾਹਮਣੇ ਇਹ Gurudwara Rakabhsar Sahib ਹੈ। Gurudwara Rakabhsar Sahib ਦਾ ਇਤਿਹਾਸ ਇਹ ਹੈ ਕਿ ਜਦ Guru Gobind Singh Ji Gurudwara Tibbi Sahib ਤੋਂ ਅੱਗੇ ਵੱਲ ਨੂੰ ਜਾਂਦੇ ਸੀਗੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਨੂੰ ਜਾਂਦੇ ਸੀਗੇ, ਤਾਂ ਜਦੋਂ ਇੱਥੋਂ ਦੀ ਗੁਜ਼ਰੇ ਤਾਂ ਗੁਰ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੀ ਇੱਥੇ ਰਕਾਬ ਟੁੱਟ ਗਈ ਸੀ ਅਤੇ ਜੋ ਰਕਾਬ ਹਲੇ ਵੀ ਇੱਥੇ ਮੌਜੂਦ ਹੈ, ਉਹ ਇੱਥੇ ਪਈ ਹੋਈ ਹੈਗੀ। ਉਹਦੇ ਵੀ ਦਰਸ਼ਨ ਤੁਹਾਨੂੰ ਇਸ ਵੀਡੀਓ ਵਿੱਚ ਕਰਾਵਾਂਗੇ।